ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ Amritpal Singh ਦੇ ਦੋਸ਼ ਲਾਉਣ ਵਾਲੀਆਂ ਸਰਕਾਰਾਂ, ਆਮ ਆਦਮੀ ਪਾਰਟੀ, ਸਭ ਤੋਂ ਪਹਿਲਾ ਚਿਹਰਾ ਆਮ ਆਦਮੀ ਪਾਰਟੀ ਦਾ ਆਉਂਦਾ ਹੈ। ਤੇ ਹੁਣ ਜਿਹੜੇ Amritpal Singh ਤੇ ਜ਼ੁਲਮ ਕਰਦੇ ਸੀ, ਉਹਨਾਂ ਤੇ ਇੱਕ ਗੁਰੂ ਸਾਹਿਬ ਦੀ ਕਿਰਪਾ ਹੋ ਚੱਲੀ ਹੈ। ਉਹ ਕਿਰਪਾ ਵੀ ਐਸੀ, ਯਾਨੀ ਦੋਵਾਂ ਦੇ ਹੱਥ ਘੜੀ ਲੱਗਣ ਜਾ ਰਹੀ ਹੈ। ਕਿਵੇਂ ਲੱਗਣ ਜਾ ਰਹੀ ਹੈ, ਇਹਦੇ ਮੈਂ ਤੁਹਾਨੂੰ ਇੱਕ ਸਬੂਤ ਦੇਵਾਂਗਾ। Amritpal Singh ਤੇ ਜ਼ੁਲਮ ਕਰਨ ਵਾਲੇ ਮੁੱਖ ਮੰਤਰੀ, ਦੋਵਾਂ ਨੂੰ ਹੱਥ ਘੜੀ ਲੱਗਣ ਜਾ ਰਹੀ ਹੈ। ਤੇ ਪੰਜਾਬ ਦਾ ਮੁੱਖ ਮੰਤਰੀ ਔਰ ਦਿੱਲੀ ਦਾ ਮੁੱਖ ਮੰਤਰੀ, ਇਹਨਾਂ ਸਾਰਿਆਂ ਨੇ ਹੀ ਜਿਹੜੇ ਪਾਪਾਂ ਦਾ ਯਾਨੀ ਘੜਾ ਭਰਿਆ ਆਪਣਾ, ਉਹ ਤੁਹਾਡੇ ਸਾਹਮਣੇ ਉਹ ਘੜਾ ਵੀ ਦਿਖਾਉਣ ਜਾ ਰਿਹਾ ਤੇ ਇਹਦੇ ਵਿੱਚੋਂ ਡੁੱਲਦਾ ਉਹਨਾਂ ਦਾ ਪਾਪਾਂ ਦਾ ਘੜਾ ਵੀ ਦਿਖਾਉਣ ਜਾ ਰਿਹਾ। ਕਿਉਂ? ਕਿਉਂਕਿ ਪੰਜਾਬ ਦੀ ਜਨਤਾ ਦਰਅਸਲ ਇਹੀ ਉਡੀਕ ਦੇ ਵਿੱਚ ਸੀ ਕਿ Amritpal Singh ਰਿਹਾ ਹੋਵੇ ਔਰ ਜਿਹੜਾ ਸਾਡੇ ਪੰਜਾਬ ਦਾ ਮੁੱਖ ਮੰਤਰੀ ਹੈ ਉਹਨੂੰ ਕਿਤੇ ਨਾ ਕਿਤੇ ਸਜ਼ਾ ਮਿਲੇ, ਤੇ ਉਹ ਸਜ਼ਾ ਤੁਹਾਡੇ ਸਾਹਮਣੇ ਅੱਜ ਮੈਂ ਦਿਖਾਉਣ ਜਾ ਰਿਹਾ। ਕਿਉਂਕਿ ਬਿਨਾਂ ਸਬੂਤਾਂ ਤੋਂ ਪੰਜਾਬ ਦੀ ਸਾਡੀ ਜਨਤਾ, ਕੁਝ ਕੁ ਜਨਤਾ ਹੈਗੀ ਹੈ ਜਿਹੜੀ ਬਿਨਾਂ ਸਬੂਤਾਂ ਤੋਂ ਨਹੀਂ ਮੰਨਦੀ, ਪਰ ਮੈਂ ਵੀ ਸੋਚਿਆ ਵੀ ਇਹਦੇ ਸਬੂਤ ਦਿਖਾਉਣੇ ਜ਼ਰੂਰੀ ਨੇ, ਕਿਉਂਕਿ ਮੈਂ ਪੰਜਾਬੀਅਤ ਦੇ ਨਾਲ, ਸਾਡੀ ਸਿੱਖ ਕੌਮ ਦੇ ਨਾਲ ਅਕਸਰ ਆਪਾਂ ਜਿਹੜੀਆਂ ਗੱਲਾਂ ਕਰਦੇ ਹਾਂ, ਉਹਦੇ ਵਿੱਚ ਮੈਂ ਆਪਣੀ ਹੱਕ ਦੀ ਗੱਲ ਸੱਚ ਦੇ ਆਧਾਰ ਤੇ ਧਰਦਾ ਹੁੰਨਾ। ਇਹ ਤੁਸੀਂ ਵੀ ਜਾਣਦੇ ਹੋ ਪੰਜਾਬੀ, ਜਿਹੜੀ ਕਿ ਇਹ ਗੱਲ ਹੈ, ਪੰਜਾਬ ਦੇ ਮੁੱਖ ਮੰਤਰੀ ਨੇ ਬਹੁਤ ਸਾਰਾ ਜ਼ੁਲਮ ਕੀਤਾ ਪੰਜਾਬ ਦੇ ਉਹ ਸੂਰਵੀਰ ਯੋਧੇ ਤੇ, ਯਾਨੀ ਭਾਈ Amritpal Singh ਔਰ ਬਾਕੀ ਸਾਥੀ ਜਿਹੜੇ ਬੰਦ ਨੇ ਉਹਨਾਂ ਤੇ। ਹੁਣ ਤੁਸੀਂ ਇਹ ਦੇਖੋ, ਇੱਕ ਵਾਰ ਪੰਜਾਬ ਦਾ ਮੁੱਖ ਮੰਤਰੀ ਸੱਤਾ ਦੇ ਵਿੱਚ ਆਉਂਦਾ ਤੇ Amritpal Singh ਦੇ ਨਾਲ ਕਈ ਸਾਥੀਆਂ ਨੂੰ, ਯਾਨੀ 10 ਕੁ ਸਾਥੀਆਂ ਨੂੰ ਹੋਰ ਬੰਦ ਕਰ ਦਿੰਦਾ। ਉਸ ਤੋਂ ਬਾਅਦ ਇਹਦੀ ਸ਼ੁਰੂਆਤ ਹੁੰਦੀ ਹੈ ਤਾਂ ਫੇਰ ਪਾਪਾਂ ਦਾ ਘੜਾ ਭਰਦਾ ਭਰਦਾ ਬਹੁਤ ਜ਼ਿਆਦਾ ਭਰ ਜਾਂਦਾ ਕਿ ਬਾਹਰ ਹੀ ਡੁੱਲਣ ਲੱਗ ਜਾਂਦਾ। ਤਾਂ ਉਹਦੀ ਅੱਜ ਤੁਹਾਨੂੰ ਪਹਿਲੀ ਝਲਕ ਇਹਨਾਂ ਦੋਵਾਂ ਦੇ ਹੱਥ ਘੜੀ ਲੱਗਣ ਜਾ ਰਹੀ ਹੈ। ਕਿਵੇਂ ਲੱਗੂਗੀ, ਕੌਣ ਲਾਊਗਾ, ਉਹ ਦਰਅਸਲ ਤੁਹਾਨੂੰ ਇਹ ਵੀਡੀਓ ਦੱਸੂਗੀ। ਸ਼ਰੇਆਮ ਯਾਨੀ ਇਸ ਵੀਡੀਓ ਦੇ ਵਿੱਚ ਐਲਾਨ ਕੀਤਾ ਗਿਆ। ਔਰ ਹੁਣ ਇਸ ਵੀਡੀਓ ਨੂੰ ਜਿੰਨੇ ਤੁਸੀਂ, ਮੈਂ ਅਪੀਲ ਪਹਿਲਾਂ ਹੀ ਕਰ ਦਿਆਂ ਕਿ ਜਿੰਨੇ ਭੈਣ ਭਰਾ ਤੁਸੀਂ ਭਾਈ Amritpal Singh ਨੂੰ ਪਿਆਰ ਕਰਦੇ ਹੋ ਜਾਂ ਫਿਰ ਸਿੱਖ ਕੌਮ ਦੇ ਨਾਲ ਸੱਚੇ ਦਿਲੋਂ ਖੜੇ ਹੋ, ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਕਿਉਂ? ਕਿਉਂਕਿ ਇਹ ਸਿੱਖ ਕੌਮ ਦੇ ਲਈ, ਪੰਜਾਬੀਅਤ ਦੇ ਲਈ, ਪੂਰੇ ਪੰਜਾਬ ਦੇ ਲੋਕਾਂ ਦੇ ਲਈ ਬੇਹੱਦ ਜ਼ਿਆਦਾ ਅਹਿਮ ਵੀਡੀਓ ਹੈ, ਕਿਉਂਕਿ ਇਹਨੂੰ ਸੁਣ ਕੇ ਸ਼ੇਅਰ ਕਰਨਾ ਤੁਹਾਡਾ ਹੱਕ ਬਣਦਾ। ਮੈਂ ਪਹਿਲਾਂ ਤੁਹਾਨੂੰ ਇਹ ਵੀਡੀਓ ਸੁਣਾਉਣਾ, ਉਸ ਤੋਂ ਬਾਅਦ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ। ਸੁਣੋ।
मैं इस समय बकोली में हूं। बकोली गांव नरेला विधानसभा का गांव है। इस गोडाउन में आप देख रहे हैं, ये सारी की सारी पेटियां जो दिल्ली पुलिस ने ज्वाइंट इंस्पेक्शन में पकड़ी है, सेंट्रल आउटर नॉर्थ डीसीपी और एसएचओ अलीपुर, ये आप देखिए, ये शराब की सारी पेटियां देख लीजिए आप। ये सारी पेटियां जो है अरविंद केजरीवाल की कंपनी की है। हम बार बार ये कहते थे, हम बार बार कहते थे अरविंद केजरीवाल शराब का सरगना है। ये देखिए, McDowell's for sale Punjab only, number 1 deluxe whisky original। मतलब हनुमंत क्या भगवंत मान और अरविंद केजरीवाल, मनीष सिसोदिया, ब्लैकिया संजय सिंह और कहते हैं मुझे जेल में डाल दिया। अरे बेशरम, महाचोर, महाठग, अनार्किस्ट, कहां तक छुपोगे? मैं तो बकोली के गांव तक आ गया, बकोली के वहां तक आ गया। और ये पेटियां जो है दिल्ली के वोटरों को प्रभावित करने के लिए ये सारी पेटियां अभी तो रोज इस प्रकार से रेड होगी। और अब क्या कहेंगे केजरीवाल कि केजरीवाल साहब, ये बोतल तुम्हारे और तुम्हारे बाप की है, ये बोतल सिसोदिया सिसोदिया के बाप की है, जो कहते हैं हम तो ईमानदार हैं। तुम कोई ईमानदार नहीं हो, तुम चोर हो, तुम उठाईगिरे हो, तुम दिल्ली के नामी गुंडे हो, तुम शराब के दम पर दिल्ली में सत्ता पाना चाह रहे हो। ये शराब तुम्हारी है, पंजाब की है।
ਤਾਂ ਪੰਜਾਬ ਵਾਲੇ, ਹੁਣ ਇਸ ਵੀਡੀਓ ਤੋਂ ਤੁਹਾਨੂੰ ਬਹੁਤ ਵੱਡੀ ਸਿੱਖ ਮਿਲਣ ਜਾ ਰਹੀ ਹੈ। ਕੀ ਹੈ? ਪੰਜਾਬ ਦੀ ਸ਼ਰਾਬ ਜਾਂਦੀ ਹੈ ਦਿੱਲੀ ਦੇ ਵਿੱਚ। ਕੌਣ ਲੈ ਕੇ ਜਾਂਦਾ ਹੈ? ਕਿਹਦੇ ਦਮ ਤੇ ਜਾਂਦੀ ਹੈ ਤੇ ਕਿਹਦੇ ਆਰਡਰਾਂ ਤੇ ਜਾਂਦੀ ਹੈ? ਸ਼ਰੇਆਮ ਯਾਨੀ ਨਾਮ ਲੈ ਰਹੀ ਹੈ ਟੀਮ। ਬਹੁਤ ਵੱਡਾ ਅਫੀਸਰ ਹੈ ਇਹ, ਜਿਹੜਾ ਇਹ ਸ਼ਰਾਬ ਦੀ ਬੋਤਲ ਚੱਕੀ ਖੜਾ ਹੈ, ਕੋਈ ਆਮ ਵਿਅਕਤੀ ਨਹੀਂ ਹੈਗਾ। ਇਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿਆਂ ਕਿ ਇਹ ਇਨਸਾਨ ਹੈ ਜਿਹੜਾ ਇੱਕ ਮੁੱਖ ਮੰਤਰੀ, ਦਿੱਲੀ ਮੁੱਖ ਮੰਤਰੀ ਦੇ ਨਾਲ ਔਰ ਸਾਡਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ, ਇਹਨਾਂ ਦੇ ਨਾਲ ਟੱਕਰ ਲੈਣ ਦੀ ਜੁਰਤ ਰੱਖਦਾ ਹੈ। ਕੀ ਕਹਿ ਰਿਹਾ ਹੈ? ਕਹਿੰਦਾ ਪੰਜਾਬ ਦੇ ਵਿੱਚੋਂ ਸ਼ਰਾਬ ਆਈ ਹੈ ਤੇ ਇਹਦੇ ਸਾਰੇ ਜ਼ਿੰਮੇਵਾਰ ਤੁਸੀਂ ਆ। ਫਿਰ ਕਹਿੰਦਾ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਸਾਨੂੰ ਜੇਲ੍ਹ ਦੇ ਵਿੱਚ ਤਾੜਤਾ ਬੀਜੇਪੀ ਨੇ। ਤਾਂ ਹੁਣ ਅਰਵਿੰਦ ਕੇਜਰੀਵਾਲ ਦੇ ਨਾਲ ਨਾਲ ਦੁਬਾਰਾ ਤੋਂ ਫਿਰ ਤੋਂ ਚੱਕਰੀ ਘੁੰਮ ਗਈ ਹੈ। ਤਾਂ ਹੁਣ ਸੀਐਮ ਭਗਵੰਤ ਮਾਨ ਵੀ ਨਾਲ ਉਹਨਾਂ ਦੇ ਫਸੂਗਾ, ਕਿਉਂਕਿ ਉਹ ਸਿੱਧਾ ਸੀਐਮ ਭਗਵੰਤ ਮਾਨ ਦਾ ਨਾਮ ਲੈ ਰਿਹਾ, ਬ੍ਰਾਂਡ ਵੀ ਸਾਰਾ ਪੰਜਾਬ ਦਾ। 2069 ਪੇਟੀਆਂ ਦੱਸੀਆਂ ਜਾ ਰਹੀਆਂ ਜਿਹੜੀਆਂ ਇੱਕ ਗੋਡਾਊਨ ਦੇ ਵਿੱਚ ਲਾਹੀਆਂ ਗਈਆਂ ਨੇ।
ਦਿੱਲੀ ਦੀ ਜਨਤਾ, ਦਿੱਲੀ ਦੀ ਜਿਹੜੀ ਝੁੱਗੀਆਂ ਵਾਲੀ ਜਨਤਾ ਕਹਿ ਦਿੰਦੇ ਆਪਾਂ, ਜਿਹੜੀਆਂ ਝੁੱਗੀਆਂ ਦੇ ਵਿੱਚ ਲੋਕ ਰਹਿੰਦੇ ਨੇ, ਉਹ ਛੋਟੇ ਪੱਧਰ ਤੇ ਬਸਤੀਆਂ ਦੇ ਵਿੱਚ ਸ਼ਰਾਬ ਨੂੰ ਔਰ ਪੈਸੇ ਵੰਡਦੇ, ਕਹਿੰਦਾ ਵੀ ਤੁਹਾਡੇ ਬੰਦੇ ਵੀ ਫੜੇ ਗਏ ਆ। ਕੱਲ੍ਹ ਤਾਂ ਇਹ ਗੱਲ ਕਹਿੰਦੇ ਸੀ ਆਪਾਂ, ਜਿਹੜੀ ਮੈਂ ਵੀਡੀਓ ਦਿਖਾਈ ਸੀ ਕਿ ਉਹਨਾਂ ਦੇ ਝੋਲੇ ਦੇ ਵਿੱਚੋਂ, ਗੱਡੀ ਦੇ ਵਿੱਚੋਂ ਕੈਸ਼ ਬਰਾਮਦ ਹੋਈ ਹੈ। ਦਰਅਸਲ ਇਹਨਾਂ ਨੇ ਰੰਗੇ ਹੱਥੀਂ ਝੁੱਗੀਆਂ ਦੇ ਵਿੱਚ ਜਦੋਂ ਪੈਸੇ ਵੰਡਣ ਗਏ ਇਹਨਾਂ ਦੇ ਵਰਕਰ ਆਮ ਆਦਮੀ ਪਾਰਟੀ ਦੇ, ਕੁਝ ਦਿੱਲੀ ਦੇ, ਕੁਝ ਪੰਜਾਬ ਦੇ, ਦਿੱਲੀ ਦੀਆਂ ਬਸਤੀਆਂ ਦੇ ਵਿੱਚੋਂ ਪੈਸੇ ਵੰਡਦੇ ਫੜੇ ਗਏ ਨੇ। ਤਾਂ ਹੁਣ ਜਿਹੜੀ ਉਹਨਾਂ ਨੇ ਅਪੀਲ ਕੀਤੀ ਹੈ, ਉਹ ਜਨਤਾ ਨੂੰ ਵੀ ਕੀਤੀ ਹੈ ਕਿ ਜਨਤਾ ਇਹਨਾਂ ਦੇ ਭੜਕਾਵੇ ਦੇ ਵਿੱਚ ਨਾ ਆਵੇ, ਤਾਂ ਅਸੀਂ ਇਹਨਾਂ ਦੇ ਉੱਤੇ ਦੁਬਾਰੇ ਤੋਂ ਵੀ ਯਾਨੀ ਇੱਕ ਰੇਡ ਕਰਾਂਗੇ, ਕਰਦੇ ਰਵਾਂਗੇ ਔਰ ਐਕਸ਼ਨ ਲਵਾਂਗੇ, ਵੱਡੇ ਪੱਧਰ ਤੇ ਐਕਸ਼ਨ ਲੈਣਾ ਹੈ। ਕਮਿਸ਼ਨਰ ਤੱਕ ਨੂੰ ਉਹਨਾਂ ਨੇ ਕਹਿ ਦਿੱਤਾ ਵੀ ਅਸੀਂ ਉਹਨਾਂ ਨੂੰ ਚਿੱਠੀ ਭੇਜਾਂਗੇ ਤੇ ਦੋਵੇਂ ਹੀ ਮੁੱਖ ਮੰਤਰੀਆਂ ਨੂੰ ਅਰੈਸਟ ਕਰਵਾਵਾਂਗੇ। ਤਾਂ ਹੁਣ ਇੱਥੇ ਜੇ ਸਾਡੇ ਪੰਜਾਬ ਵਾਲਿਆਂ ਨੂੰ ਤਾਂ ਸਮਝ ਲੈਣਾ ਜ਼ਰੂਰੀ ਹੈ ਕਿ ਜਿਹੜਾ ਮੁੱਖ ਮੰਤਰੀ ਅਸੀਂ ਸਾਰਿਆਂ ਨੇ ਚੁਣਿਆ ਪੰਜਾਬ ਦੇ ਅੰਦਰ, ਉਹੀ ਮੁੱਖ ਮੰਤਰੀ ਦਿੱਲੀ ਦੇ ਮੁੱਖ ਮੰਤਰੀ ਦੇ ਪਿੱਛੇ ਲੱਗ ਕੇ, ਤੁਹਾਨੂੰ ਮੈਂ ਅੱਜ ਉਹ ਗੱਲ ਦੱਸੂਗਾ ਜਿਹੜੀ ਤੁਸੀਂ ਕਦੇ ਪਹਿਲਾਂ ਨਹੀਂ ਸੁਣੀ, ਪਹਿਲੀ ਵਾਰ ਸੁਣੋਗੇ। ਕਿਹੜੀ ਗੱਲ ਹੈ? ਦੇਖੋ, ਬੜੇ ਹੀ ਧਿਆਨ ਦੇ ਨਾਲ ਸੁਣਨ ਵਾਲੀ ਗੱਲ ਆ ਮੇਰਾ ਵੀਰ, ਕੱਲੇ ਕੱਲੇ ਪੰਜਾਬੀ ਨੂੰ, ਕਿਉਂਕਿ ਸਾਰੀ ਗੱਲ ਪੰਜਾਬੀਆਂ ਨਾਲ ਹੀ ਜੁੜੀ ਹੈ। ਵੋਟਾਂ ਕੀਹਤੋਂ ਲਈਆਂ ਮੁੱਖ ਮੰਤਰੀ ਪੰਜਾਬ ਦੇ ਨੇ? ਸਾਡੇ ਪੰਜਾਬ ਦੇ ਲੋਕਾਂ ਤੋਂ। ਤਾਂ ਹੁਣ ਗੱਲ ਸੁਣਨ ਦੇ ਲਾਇਕ ਆ ਤੁਹਾਡੇ, ਇਹਨੂੰ ਸ਼ੇਅਰ ਵੀ ਕਰ ਦੇਣਾ ਮੇਰਾ ਵੀਰ। ਇਹਦੇ ਖੁਲਾਸੇ ਹੋਏ, 5 ਤਰੀਕ ਤੋਂ ਇਹਨਾਂ ਤੇ ਐਕਸ਼ਨ ਹੋਣ ਜਾ ਰਿਹਾ। ਦੇਖੋ, ਪੰਜਾਬ ਦੇ ਵਿੱਚ ਪਾਣੀ, ਤੁਸੀਂ ਸਤਲੁਜ ਦਾ ਪਾਣੀ ਹੈ ਜਿਹੜਾ, ਉਹ ਨਦੀਆਂ ਨਹਿਰਾਂ ਰਾਹੀਂ ਆਪਣੀਆਂ ਟੂਟੀਆਂ ਦੇ ਵਿੱਚ ਆ ਜਾਂਦਾ ਹੈ। ਸਾਰੇ ਮਤਲਬ ਪੰਜਾਬ ਦੇ ਵਿੱਚ ਜਾਂਦਾ ਪਾਣੀ ਉਹ। ਉਸ ਤੋਂ ਬਾਅਦ ਬੁੱਢੇ ਨਾਲੇ ਦਾ ਜਿਹੜਾ ਗੰਦਾ ਪਾਣੀ ਤਾਂ ਪਹੁੰਚ ਗਿਆ ਪੰਜਾਬੀਆਂ ਤੱਕ, ਔਰ ਦੂਜੇ ਪਾਸੇ ਆ ਜਾਓ, ਦਿੱਲੀ ਦੀ ਜਨਤਾ ਤੱਕ ਜਮਨਾ ਨੂੰ ਜ਼ਹਿਰੀਲਾ ਕੀਤਾ ਜਾ ਰਿਹਾ, ਬਿਲਕੁਲ ਐਸੇ ਹੀ ਪ੍ਰਕਾਰ ਜਿਵੇਂ ਸਾਡੇ ਬੁੱਢੇ ਨਾਲੇ ਦੇ ਵਿੱਚ ਜ਼ਹਿਰੀਲੀਆਂ ਫੈਕਟਰੀਆਂ ਦਾ ਲੁਧਿਆਣੇ ਦੇ ਵਿੱਚੋਂ ਪਾਣੀ ਸਿੱਟਿਆ ਜਾਂਦਾ ਸਾਡੇ ਪੰਜਾਬ ਨੂੰ ਪਿਆਉਣ ਲਈ, ਤਾਂ ਉਸੇ ਹੀ ਪ੍ਰਕਾਰ ਜਮਨਾ ਦੇ ਵਿੱਚ ਹਰਿਆਣੇ ਦੀਆਂ ਫੈਕਟਰੀਆਂ ਦਾ ਪਾਣੀ ਡਿੱਗਦਾ। ਤੇ ਉੱਥੇ ਅਰਵਿੰਦ ਕੇਜਰੀਵਾਲ ਅਪੀਲ ਕਰਦਾ ਮੁੱਖ ਮੰਤਰੀ ਭਗਵੰਤ ਮਾਨ ਨੂੰ, ਕਹਿੰਦਾ ਤੂੰ ਕਹਿ ਹਰਿਆਣੇ ਦੇ ਮੁੱਖ ਮੰਤਰੀ ਨੂੰ ਵੀ ਦਿੱਲੀ ਨੂੰ ਪਾਣੀ ਗਲਤ ਜਾ ਰਿਹਾ, ਗੰਦਾ ਜਾ ਰਿਹਾ ਤੇ ਦਿੱਲੀ ਦੀ ਜਨਤਾ ਨੂੰ ਸਾਫ਼ ਪਾਣੀ ਚਾਹੀਦਾ। ਤਾਂ ਕਹਿੰਦਾ ਵੀ ਹੁਣ ਤੂੰ ਫੋਨ ਕਰ ਮੁੱਖ ਮੰਤਰੀ ਖੱਟਰ ਨੂੰ, ਜਿਹੜਾ ਕਿ ਆਪਣੇ ਹਰਿਆਣੇ ਦਾ ਮੁੱਖ ਮੰਤਰੀ ਹੈ। ਤਾਂ ਫਿਰ ਭਗਵੰਤ ਮਾਨ ਉਹਨੂੰ ਫੋਨ ਕਰਦਾ। ਉਸ ਤੋਂ ਬਾਅਦ ਉਹ ਪਾਣੀ ਦੀ ਗੱਲਬਾਤ ਤੇ ਪੂਰਾ ਫੋਕਸ ਕਰਦੇ ਨੇ। ਤੇ ਫਿਰ ਸਾਡੇ ਵਾਲਾ ਜਿਹੜਾ ਪੰਜਾਬ ਹੈ, ਉੱਥੇ ਲੱਖਾ ਸਿੰਘ ਸਿਧਾਣਾ ਨੇ 5 ਤਰੀਕ ਦੀ ਕਾਲ ਦਿੱਤੀ ਹੈ, ਪੰਜਾਬ ਵਾਲਿਓ, 5 ਤਰੀਕ ਨੂੰ, 5 ਫਰਵਰੀ ਨੂੰ ਪੂਰੇ ਪੰਜਾਬ ਦੇ ਲੋਕਾਂ ਨੂੰ ਲਾਮਬੰਦ ਕਰਨ ਜਾਣਾ। ਲੱਖਾ ਸਿੰਘ ਸਿਧਾਣਾ ਦੀ ਪੂਰੀ ਟੀਮ ਨਹੀਂ ਮੈਂ ਕਹੂੰਗਾ, ਬਲਕਿ ਪੂਰਾ ਪੰਜਾਬ ਉੱਠ ਖੜਿਆ। ਤਾਂ ਹੁਣ ਇਹਨਾਂ ਗੱਲਾਂ ਤੇ ਸਾਨੂੰ ਐਕਸ਼ਨ ਦੇਣਾ ਜ਼ਰੂਰੀ ਹੈ ਇਕੱਲੇ ਇਕੱਲੇ ਨੂੰ। ਸਾਡਾ ਮੁੱਖ ਮੰਤਰੀ ਹੋ ਕੇ ਦਿੱਲੀ ਨੂੰ ਤਾਂ ਸਾਫ਼ ਪਾਣੀ ਦੇਣਾ ਚਾਹੁੰਦਾ ਹੈ ਤੇ ਸਾਡਾ ਪੰਜਾਬ ਚਾਹੇ ਮਰਦਾ ਰਹੇ, ਇਹਨਾਂ ਨੂੰ ਕੋਈ ਮਤਲਬ ਨਹੀਂ। ਸੋ ਗੱਲਾਂ ਬੜੀਆਂ ਸਮਝਣ ਦੇ ਲਾਇਕ ਨੇ ਤੇ ਮੇਰਾ ਵੀਰ ਇਹਨਾਂ ਨੂੰ ਸ਼ੇਅਰ ਜ਼ਰੂਰ ਕਰਨਾ। ਤਾਂ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਦੇਣਾ ਜੀ। ਧੰਨਵਾਦ।